ਲਓ ਵੀ ਦੋਸਤੋ, ਆਪਣਾ ਕਾਫੀ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਕਿ ਆਪਣੀਆਂ ਮੱਝਾਂ ਨੂੰ ਨਾ ਮੱਖੀਆਂ ਨਜਾਇਜ਼ ਹੀ ਤੰਗ ਕਰਦੇ ਸੀ, ਤੇ ਕਿਸੇ ਭਰਾ ਨੇ ਕੋਈ ਚਲੋ ਰਿਪਲਾਈ ਤਾਂ ਦਿੱਤਾ ਨਹੀਂਗਾ, ਚਲ ਕੋਈ ਗੱਲ ਨਹੀਂ, ਧੰਨਵਾਦ ਉਹਨਾਂ ਭਰਾਵਾਂ ਦਾ ਬਈ। ਪਰ ਆਪਾਂ ਸੋਚਿਆ ਕਿ ਜਿਹੜੀ ਆਪਾਂ ਚੀਜ਼ ਵਰਤੀ ਜਿਹਦੇ ਨਾਲ ਆਪਣੇ ਅੱਜ ਡੰਗਰ ਸੌਖੇ ਖੜੇ ਨੇ, ਆਹ ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਬਾਈਆਂ ਨਾਲ ਸਾਂਝੀ ਕਰੀਏ। ਆਹ ਦੇਖੋ ਜ਼ਖਮ ਕਰਤੇ ਸੀ ਬਈ ਮਗਰ ਇਹਨਾਂ ਨੇ, ਬਹੁਤ ਔਖੇ ਸੀਗੇ। ਆਹ ਦੇਖੋ ਕੱਟੀਆਂ ਨਵਾਤੀਆਂ ਆਪਾਂ, ਅੱਜ ਦਿਨ ਲੱਗਿਆ ਸੀ ਵਧੀਆ। ਇੱਧਰ ਸਾਡਾ ਬੁੱਲ, ਇਹ ਯਾਰ ਸਾਢੇ ਤਿੰਨ ਮਹੀਨੇ ਦਾ ਹੈਗਾ, ਸਾਢੇ ਤਿੰਨ ਚਾਰ ਮਹੀਨੇ ਦਾ ਬੁੱਲ ਹੋ ਗਿਆ। ਤੇ ਬਾਈ ਬਣ ਕੇ ਦੱਸੋ ਇਹਨੂੰ ਆਪਾਂ ਕਿਹੜੀ ਫੀਡ ਵਗੈਰਾ ਪਾਈਏ। ਤੇ ਦੇਖ ਸਕਦੇ ਹੋ ਤੁਸੀਂ ਝੋਟੀ ਆਪਣੀ ਦੋ ਸਾਲ ਦੀ ਹੋਣ ਵਾਲੀ ਹੈਗੀ, ਠੀਕ ਹੈ। ਤੇ ਸਿੰਗਾ ਸੁੰਗਾ ਦੀ ਐ ਜਮਾ ਸਿਰਾ ਗੱਲਬਾਤ ਹੈਗੀ, ਸਿੰਗਾ ਦੀ ਵਧੀਆ ਹੈਗੀ, ਸਿੰਗਾ ਸੁੰਗਾ ਕਿੰਨੀ ਵੀ ਉਹ ਨਹੀਂ ਹੈਗੀ। ਤੇ ਜੈਡ ਬਲੈਕ ਚ ਥੋੜੀ ਜਿਹੀ ਪੂਛ ਹੋਇਆ ਤੇ ਜੈਡ ਬਲੈਕ ਦੇ ਵਿੱਚ ਹੈਗਾ, ਕਿਉਂਕਿ ਮਾਂ ਤੇ ਗਈ ਹੈਗੀ, ਇਹਦੀ ਮਾਂ ਹੈਗੀ ਤੇ ਇਹਦਾ ਭਰਾ ਹੈਗਾ, ਠੀਕ ਹੈ। ਕਿਉਂਕਿ ਇਹਦੀ ਪੂਛਲ ਵੀ ਥੋੜੀ ਜਿਹੀ ਮੈਨੂੰ ਲੱਗਦਾ, ਆਹ ਦੇਖੋ ਸਕਦੇ ਹੋ, ਇਹਦੀ ਪੂਛਲ ਵੀ ਥੋੜੀ ਜਿਹੀ ਓਨੀ ਕੁ ਉਹਦੀ ਹੈਗੀ ਤਿੰਨਾਂ ਦਾ, ਕਿਉਂਕਿ ਬਹੁਤ ਵਧੀਆ ਰਿਜ਼ਲਟ ਹੈਗਾ ਮੱਝ ਦਾ, ਤੇ ਦੁੱਧ ਪੱਖੋਂ ਵੀ ਠੀਕ ਹੈ, ਠੀਕ ਹੈ। ਤੇ ਮੱਖੀਆਂ ਨਾ ਨਜਾਇਜ਼ ਤੰਗ ਕਰੇ ਪਏ ਸੀ ਜੀ। ਫਿਰ ਆਪਾਂ ਇੱਕ ਸਲਾਹ ਲੈਤੀ ਕਿਸੇ ਡਾਕਟਰ ਤੋਂ, ਵੀਰ ਤੋਂ, ਤੇ ਉਹਨੇ ਆਪਾਂ ਨੂੰ ਵਧੀਆ ਸਲਾਹ ਦਿੱਤੀ। ਚਲੋ ਉਹਦੇ ਨਾਲ ਪਸ਼ੂ ਉਦਣ ਦੇ ਆਪਣੇ ਠੀਕ ਨੇ ਜੀ। ਕਾਹਦੀ ਸਲਾਹ ਦਿੱਤੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਉਹਨੇ ਇੱਕ ਆਪਾਂ ਨੂੰ ਆਪਾਂ ਸਾਬਣ ਕਹਿਤਾ ਸੀ ਕਿ ਆਹ ਸਾਬਣ ਲੈ ਕੇ ਆਓ, ਆਹ ਸਾਬਣ ਚੰਗੀ ਤਰ੍ਹਾਂ ਨਵਾਉਣ ਤੋਂ ਬਾਅਦ ਚ ਕਹਿੰਦਾ ਇਹਨਾਂ ਦੇ ਪਿੰਡਾਂ 'ਚ ਜਿੱਥੇ ਤੁਹਾਨੂੰ ਜ਼ਿਆਦਾ ਲੱਗਦਾ ਉੱਥੇ ਲਾ ਦਿਓ, ਮੱਖੀ ਨਹੀਂ ਆਊਗੀ। ਲੈ ਮਿੱਤਰੋ, ਜਿੱਦਣ ਦਾ ਆਪਾਂ ਲੱਗਿਆ ਵਰਤਣ ਇਹਨੂੰ, ਕਿਉਂਕਿ ਜੇ ਦਿਨ ਖੁੱਲੇ ਜਾਣਗੇ ਤਾਂ ਕਰਕੇ ਉਦੋਂ ਦੇ ਨਜ਼ਾਰੇ ਆਏ ਪੈਣੇ, ਡੰਗਰ ਵੀ ਖੁਸ਼ ਆ ਤੇ ਆਪਾਂ ਵੀ ਖੁਸ਼ ਆਂਗੇ, ਨਹੀਂ ਤਾਂ ਆਪਾਂ ਨੂੰ ਧਾਰ ਕੱਢਣੀ ਵੀ ਦੁਖੀ ਕਰ ਰੱਖਿਆ ਸੀਗਾ, ਠੀਕ ਹੈ। ਤੇ ਹੋਰ ਕਿਹੜੇ ਕਿਹੜੇ ਭਰਾਵਾਂ ਨੂੰ ਕੋਈ ਦਿੱਕਤ ਹੈਗੀ ਉਹ ਵੀ ਦੱਸੋ ਜ਼ਰੂਰ। ਤੇ ਇਹਦਾ ਨਾਂ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਦੱਸ ਦਿਆਂਗੇ, ਠੀਕ ਹੈ, ਵੀਡੀਓ ਦੇ ਐਂਡ ਦੇ ਵਿੱਚ ਦੱਸ ਦਿਆਂਗੇ। ਡੰਗਰ ਦੋ ਹੀ ਨੇ, ਸ਼ੌਂਕ ਨਾਲ ਰੱਖੇ ਨੇ, ਪਰ ਰੱਖੇ ਸ਼ੌਂਕ ਨਾਲ ਹੈਗੇ ਦੋ ਨੇ, ਇੱਕ ਝੋਟੀ ਹੈ ਤੇ ਇੱਕ ਇਹ ਬੁੱਲ ਆ ਗਿਆ ਆਪਣੇ ਕੋਲ, ਠੀਕ ਹੈ। ਉਹ ਕਹਿ ਤਾਂ ਦਿੰਦੇ ਨੇ ਕਿ ਮਹਿੰਗੇ, ਪਰ ਮਹਿੰਗੇ ਮੂੰਗੇ ਕੁਛ ਨਹੀਂ ਯਾਰ, ਦੂਜੇ ਦੁੱਧ ਨਾਲ ਤਾਂ ਮੈਂ ਕਹਿੰਦਾ ਹਜ਼ਾਰ ਗੁਣਾ ਵਧੀਆ ਨੇ, ਹਜ਼ਾਰ ਗੁਣਾ ਵਧੀਆ ਨੇ। ਮੁੱਲ ਮੱਲ ਕੋਈ ਨਹੀਂ ਹੈਗੇ, ਮਹਿੰਗੇ ਮੂੰਗੇ ਕੋਈ ਨਹੀਂ, ਬਰਾਬਰ ਸ਼ੌਂਕ ਨਾਲ ਕੰਮ ਕਰ ਲਓ, ਫਿਰ ਪਤਾ ਲੱਗਦਾ ਜਦੋਂ ਬਾਹਰ ਜਾਂਦੇ ਹੈਗੇ, ਉਹ ਕੱਚੀ ਲੱਸੀ ਅਗਲਾ ਪਾ ਕੇ ਡੋਲੀ 'ਚ ਫੜਾ ਦਿੰਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬਈ ਕਿਹੜੀ ਆਪਾਂ ਇਹ ਸਾਬਣ ਦਾ ਨਾਂ ਕੀ ਹੈਗਾ। ਜਿਵੇਂ ਆਪਾਂ ਤੁਹਾਨੂੰ ਕਿਹਾ ਸੀ ਆਪਾਂ ਐਂਡ ਦੇ ਵਿੱਚ ਦਿਖਾਵਾਂਗੇ। ਤੇ ਇਹ ਸਾਬਣ ਦਾ ਨਾਂ ਬਾਈ ਬਣ ਕੇ ਤੁਸੀਂ ਸਕਰੀਨਸ਼ਾਟ ਮਾਰ ਲਿਓ, ਇਹ ਸਾਬਣ ਦਾ ਨਾਂ ਹੈਗਾ। ਤੇ ਆਪਾਂ ਤੁਹਾਨੂੰ ਮੱਝਾਂ ਤੇ ਲਾ ਕੇ ਵੀ ਦਿਖਾਵਾਂਗੇ। ਇਹੀ ਸਾਬਣ ਆ ਬਾਈ ਜਿਹੜੀ ਆਪਾਂ ਲਾ ਰਹੇ ਹੈਗੇ, ਤੇ ਬਹੁਤ ਵਧੀਆ ਰਿਜ਼ਲਟ ਆ ਬਾਈ, ਬਹੁਤ ਵਧੀਆ ਰਿਜ਼ਲਟ ਹੈ। ਤਾਂ ਹੁਣ ਆਪਾਂ ਇਹ ਸਭ ਜਿਹੜੀ ਪਈ ਆ ਆਪਣੇ ਕੋਲ ਸਾਬਣ ਆਹ, ਇਹਨੂੰ ਆਪਾਂ ਗਿੱਲੀ ਕਰ ਲਈ ਥੋੜੀ ਜਿਹੀ। ਆਹ ਦੇਖੋ ਜੀ, ਗਿੱਲੀ ਆਪਾਂ ਕਰ ਲਈ। ਗਿੱਲੀ ਕਰਨ ਤੋਂ ਬਾਅਦ ਚ ਇਹਨੂੰ ਚੰਗੀ ਤਰ੍ਹਾਂ ਲਾ ਦੇਣਾ ਹੈਗਾ।
ਚੰਗੀ ਤਰ੍ਹਾਂ ਲਾ ਦਿਓ ਇਹਨੂੰ, ਠੀਕ ਹੈ। ਕੋਈ ਐ ਚੰਗੀ ਤਰ੍ਹਾਂ ਨਾ ਝੱਗ ਬਣਾ ਕੇ ਛੱਡ ਦੇਣੀ ਹੈ, ਠੀਕ ਹੈ। ਜਿੱਥੇ ਤੁਹਾਨੂੰ ਲੱਗਦਾ ਕਿ ਯਾਰ ਆਹ ਕੰਗਰੋਲਾਂ ਇਹਦਾ ਜ਼ਖਮ ਕਰੇ ਪਏ ਸੀ, ਉਹ ਦੇਖਿਓ ਉਹ ਕੱਟਾ ਤਾਂ ਹਾਂ ਐ ਜ਼ਖਮ ਕਰੇ ਪਏ ਸੀ ਬਈ ਇੱਥੇ ਤਾਂ ਕੰਗਰੋਲ ਦੇ ਉੱਤੇ ਤਾਂ, ਤੇ ਹੁਣ ਠੀਕ ਹੈ, ਠੀਕ ਨੇ ਬਾਈ। ਹੁਣ ਤੁਸੀਂ ਦੇਖ ਸਕਦੇ ਹੋ ਮੱਝਾਂ ਤੁਹਾਨੂੰ ਦੱਸਦੀਆਂ ਹੋਣਗੀਆਂ ਵੱਡੀ ਚੀਜ਼ ਤਾਂ ਕੀ ਹੈ। ਤੇ ਬਾਕੀ ਬਾਈ ਆਪਾਂ ਵੀਡੀਓ ਆਪਣੇ ਪੇਜ ਉੱਤੇ ਪਾਵਾਂਗੇ, ਆਪਣੇ ਯਾਰ ਦੋਸਤ ਜਿਹੜੇ ਨੇ ਉਹ ਵੀ ਉਹਨਾਂ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਬਾਕੀ ਹੁਣ ਦੱਸਿਓ ਜ਼ਰੂਰ, ਕਿਉਂਕਿ ਆਹ ਮੱਝ ਆਪਣੀ ਨੂੰ ਡੇਢ ਸਾਲ ਹੋ ਗਿਆ ਫਲੱਸ ਸੂਈ ਨੂੰ, ਦੁੱਧ ਨਹੀਂ ਰਲਦੀ, ਟੀਕੇ ਬਹੁਤ ਭਰਾਤੇ ਭਰਾਵੋ। ਇਹਦੇ ਵਾਸਤੇ ਆਪਾਂ ਕਿਹੜਾ ਕਿਹੜੀ ਦਵਾਈ ਜਾਂ ਕਿਹੜਾ ਪਾਊਡਰ ਜਾਂ ਕੁਛ ਵੀ ਹੈ ਜਿਹੜਾ ਵੀ ਚੀਜ਼ ਵਰਤਣੀ ਹੈ ਉਹ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।